ਟਰਸਟ ਮੀ, ਇਹ ਵੀਡੀਓ 'ਚ ਤੁਹਾਨੂੰ ਕੁਝ ਸਿੱਖਣ ਨੂੰ ਹੀ ਮਿਲੂਗਾ, ਕਿਉਂਕਿ ਜੋ ਮੈਂ ਐਕਸਪੀਰੀਅੰਸ ਕੀਤਾ ਉਹ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਹੈ ਨਾ। ਅਤੇ ਮੇਰੇ ਹੱਥ 'ਚ ਇਹ ਕਿਤਾਬਾਂ ਨੇ ਅਤੇ ਸਾਰੀ ਗੱਲਬਾਤ ਕਿਤਾਬਾਂ ਰਿਲੇਟਡ ਹੀ ਹੋਊਗੀ। ਜਿੱਥੋਂ ਤੱਕ ਮੈਂ ਨੋਟ ਕੀਤਾ ਨਾ, ਆਪਾਂ ਨੂੰ ਸਕੂਲੀ ਕਿਤਾਬਾਂ 'ਚ ਇੰਨਾ ਇੰਟਰਸਟ ਨਹੀਂ ਹੁੰਦਾ ਅਤੇ ਉਹਦੇ ਕਰਕੇ ਆਪਣਾ ਜਿਹੜਾ ਲਿਟਰੇਚਰ ਜਾਂ ਹੋਰ ਤਰ੍ਹਾਂ ਦੀਆਂ ਬੁੱਕਸ ਤੋਂ ਵੀ ਆਪਣਾ ਮਨ ਅੱਕ ਜਾਂਦਾ, ਕਿਉਂਕਿ ਆਪਾਂ ਉਹਨੂੰ ਥੋੜ੍ਹਾ ਜਿਹਾ ਆਪਾਂ ਸਕੂਲੀ ਕਾਲਜ ਦੀਆਂ ਕਿਤਾਬਾਂ ਤੋਂ ਆਪਾਂ ਇੰਨਾ ਕੁ ਅੱਕੇ ਹੋਏ ਹੁੰਦੇ ਹਾਂ ਅਤੇ ਆਪਾਂ ਕਦੇ ਵੀ ਫਿਰ ਇਹ ਸੋਚ ਨਹੀਂ ਪਾਉਂਦੇ ਕਿ ਆਪਾਂ ਲਾਇਬ੍ਰੇਰੀ 'ਚੋਂ ਲੈ ਕੇ ਕੋਈ ਲਿਟਰੇਚਰ ਪੜ੍ਹ ਲਈਏ ਜਾਂ ਕੁਛ ਹੋਰ ਤਰ੍ਹਾਂ ਦੀਆਂ ਬੁੱਕਸ ਪੜ੍ਹ ਲਈਏ। ਪਰ ਜਿਨ੍ਹਾਂ ਨੂੰ ਇਹ ਪੜ੍ਹਨ ਦੀ ਆਦਤ ਪੈ ਜਾਏ ਨਾ, ਉਹ ਇਹਨਾਂ ਕਿਤਾਬਾਂ ਨੂੰ ਫਿਰ ਛੱਡ ਨਹੀਂ ਸਕਦੇ ਹੁੰਦੇ, ਹੈ ਨਾ। ਅਤੇ ਪਹਿਲਾਂ ਪਹਿਲ ਮੈਂ ਕੀ ਕੀਤਾ ਸੀ ਕਿ ਮੈਂ ਟਰਾਈ ਕੀਤਾ ਸੀ ਕਿ ਮੈਂ ਪੀ ਡੀ ਐਫ ਲੈ ਲੈਂਦੀ ਸੀ ਔਨਲਾਈਨ ਗਰੁੱਪਸ 'ਚੋਂ ਅਤੇ ਮੈਂ ਉਹ ਟਰਾਈ ਕਰਦੀ ਸੀ ਪੜ੍ਹਨ ਦਾ। ਪਰ ਫਿਰ ਮੈਨੂੰ ਉਹਨਾਂ 'ਚ ਲੱਗਿਆ ਵੀ ਵੀ ਮੈਂ ਉਹਨਾਂ ਨਾਲ ਕਨੈਕਟ ਨਹੀਂ ਕਰ ਪਾ ਰਹੀ। ਕੋਈ ਕਿੰਨੀ ਵੀ ਵਧੀਆ ਬੁੱਕ ਕਿਉਂ ਨਹੀਂ ਹੁੰਦੀ ਸੀ, ਮੈਂ ਉਹਦੇ ਨਾਲ ਕਨੈਕਟ ਨਹੀਂ ਕਰ ਪਾਉਂਦੀ ਸੀ, ਕਿਉਂਕਿ ਉਹ ਇੱਕ ਪੀ ਡੀ ਐਫ ਹੁੰਦਾ ਸੀ ਅਤੇ ਹੱਥ 'ਚ ਫੋਨ ਹੁੰਦਾ ਸੀ, ਉਹ ਤੋਂ ਪੜ੍ਹਨਾ ਹੁੰਦਾ ਸੀ। ਅਤੇ ਫਿਰ ਉਹੀ ਫੋਨ ਦੀਆਂ ਫਿਰ ਆਪਾਂ ਕਿਉਂਕਿ ਆਪਣੇ ਫੋਨ ਦੀਆਂ ਦੂਜੀਆਂ ਜਿਹੜੀਆਂ ਐਪਸ ਹੁੰਦੀਆਂ ਨੇ, ਉਹ ਭਾਰੀ ਪੈ ਜਾਂਦੀਆਂ ਨੇ ਆਪਣੇ ਇਹਨਾਂ ਬੁੱਕਸ ਦੇ ਪੀ ਡੀ ਐਫਸ ਅੱਗੇ। ਫਿਰ ਮੈਂ ਸੋਚਿਆ ਵੀ ਮੈਨੂੰ ਨਹੀਂ, ਵੀ ਮੈਂ ਹੋਰ ਚੀਜ਼ਾਂ 'ਚ ਇਨਵੈਸਟ ਕਰਾਂ ਨਾ ਕਰਾਂ, ਮੈਨੂੰ ਇਹਨਾਂ ਕਿਤਾਬਾਂ 'ਚ ਜ਼ਰੂਰ ਕਰਨਾ ਚਾਹੀਦਾ। ਪਰ ਮੈਨੂੰ ਪਤਾ ਨਹੀਂ ਸੀ ਵੀ ਮੈਨੂੰ ਕਿੱਥੋਂ ਕੁਛ ਸ਼ੁਰੂ ਕਰਨਾ ਚਾਹੀਦਾ। ਕਿਸੇ ਟਾਈਮ ਮੇ ਮੇਰਾ ਵਿਊ ਇਹ ਵੀ ਹੁੰਦਾ ਸੀਗਾ ਕਿ ਮੈਂ ਜੇ ਕਿਸੇ ਬੁੱਕ ਦਾ ਟਾਈਟਲ ਦੇਖ ਲੈਂਦੀ ਸੀ ਤਾਂ ਮੈਂ ਉਹ ਤੋਂ ਬਹੁਤ ਅੰਜਾ ਅੰਦਾਜ਼ਾ ਲਾ ਜਾਂਦੀ ਸੀ ਕਿ ਵੀ ਇਹਦੇ ਵੀ ਇਹਦੇ 'ਚ ਤਾਂ ਇਹੀ ਗੱਲਾਂ ਹੋਣਗੀਆਂ, ਵੀ ਇਹਨੂੰ ਪੜ੍ਹਨ ਦਾ ਕੋਈ ਫਾਇਦਾ ਨਹੀਂ, ਹੈ ਨਾ। ਅਤੇ ਜਦੋਂ ਤੁਹਾਡੇ 'ਚ ਵੀ ਫਿਰ ਗਿਆਨ ਦੀ ਭੁੱਖ ਹੁੰਦੀ ਆ ਨਾ, ਫਿਰ ਤੁਹਾਨੂੰ ਲੋਕ ਵੀ ਉਵੇਂ ਦੇ ਮਿਲਣੇ ਸ਼ੁਰੂ ਹੋ ਜਾਂਦੇ ਨੇ। ਫਿਰ ਮੈਂ ਦੋ ਹਜ਼ਾਰ ਬਾਈ ਤੇਈ ਦੀ ਸੋਚ ਰਹੀ ਸੀਗੀ ਕਿ ਮੈਨੂੰ ਕੋਈ ਲੋਕ ਐਵੇਂ ਦੇ ਮਿਲ ਜਾਣ ਜਿਹੜੇ ਮੈਨੂੰ ਕਿਤਾਬਾਂ ਨਾਲ ਜੋੜ ਸਕਣ, ਹੈ ਨਾ, ਮੇਰਾ ਇੰਟਰਸਟ ਬਣਾ ਸਕਣ, ਕਿਉਂਕਿ ਆਪਣੇ ਆਪ ਇੰਟਰਸਟ ਬਣਾਉਣਾ ਬਹੁਤ ਔਖਾ ਹੋਇਆ ਪਿਆ ਸੀਗਾ। ਫਿਰ ਉਹੀ ਲਾਈਫ 'ਚ ਉਹ ਚੀਜ਼ਾਂ ਮੈਨੀਫੈਸਟ ਵੀ ਹੁੰਦੀਆਂ ਨੇ, ਇੱਥੇ ਮੈਨੀਫੈਸਟੇਸ਼ਨ ਦਾ ਵੀ ਤੁਹਾਨੂੰ ਪਤਾ ਲੱਗੂਗਾ। ਅਤੇ ਫਿਰ ਮੈਨੂੰ ਦੋ ਹਜ਼ਾਰ ਚੌਵੀ 'ਚ ਇੱਕ ਮੇਰੇ ਮੈਂਟੋਰ ਮਿਲ ਗਏ, ਜਿਨ੍ਹਾਂ ਨੇ ਮੈਨੂੰ ਕਿਤਾਬਾਂ ਨਾਲ ਜੋੜਿਆ। ਜਦੋਂ ਮੈਂ ਉਹਨਾਂ ਨੂੰ ਪਹਿਲੀ ਵਾਰ ਮਿਲੀ, ਮੈਨੂੰ ਨਹੀਂ ਸੀ ਪਤਾ ਵੀ ਉਹਨਾਂ ਕੋਲ ਇੰਨੀਆਂ ਬੁੱਕਸ ਪਈਆਂ ਹੋਣਗੀਆਂ। ਅਤੇ ਜਦੋਂ ਮੈਂ ਉਹਨਾਂ ਦੇ ਅਰਾਊਂਡ ਮੈਂ ਦੇਖਿਆ ਕਿ ਉਹਨਾਂ ਦਾ ਕਮਰਾ ਕਿਤਾਬਾਂ ਨਾਲ ਭਰਿਆ ਹੋਇਆ ਸੀ, ਤਾਂ ਮੇਰੀ ਮੇਰੀ ਇੱਛਾ ਹੋਰ ਜਾਗੀ ਸਭ ਕੁਛ ਜਾਣਨ ਦੀ, ਹੈ ਨਾ। ਅਤੇ ਉੱਥੋਂ ਮੇਰਾ ਫਿਰ ਤੋਂ ਦੁਬਾਰਾ ਇੰਟਰਸਟ ਸ਼ੁਰੂ ਹੋ ਗਿਆ। ਮੈਂ ਐਵੇਂ ਦੀ ਪਰਸਨ ਆ ਕਿ ਮੈਂ ਜ਼ਿਆਦਾ ਮਤਲਬ ਬੁੱਕ ਰੀਡਿੰਗ ਨਹੀਂ ਕਰ ਸਕਦੀ, ਮੈਂ ਸਿਰਫ ਇੱਕ ਜਾਂ ਦੋ ਪੇਜ ਹੀ ਪੜ੍ਹ ਸਕਦੀ ਹਾਂ। ਤੁਸੀਂ ਵੀ ਇਹ ਕਰ ਸਕਦੇ ਹੋ ਵੀ ਇੱਕ ਤੋਂ ਦੋ ਪੇਜ ਹੀ ਪੜ੍ਹ ਲਓ, ਬਹੁਤ ਆ। ਇੱਕ ਹੈਬਿਟ ਡਿਵੈਲਪ ਕਰ ਲਓ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਫੋਨ ਦੇਖਣ ਦੀ ਬਜਾਏ, ਸਕਰੀਨ ਦੇਖਣ ਦੀ ਬਜਾਏ, ਕਿਉਂਕਿ ਉਹਦੇ 'ਚ ਵੀ ਆਪਾਂ ਲਗਾਤਾਰ ਕਈ ਘੰਟੇ ਕੱਢ ਦਿੰਦੇ ਹਾਂ, ਤੁਸੀਂ ਇੱਕ ਜਾਂ ਦੋ ਪੇਜ ਪੜ੍ਹਨ ਦੀ ਆਦਤ ਪਾ ਲਓ। ਟਰਾਈ ਕਰੋ ਕਿ ਤੁਸੀਂ ਕੋਈ ਚੰਗੀਆਂ ਬੁੱਕਸ ਪੜ੍ਹ ਕੇ ਹੀ ਸੋਵੋ, ਜਿਹੜੀਆਂ ਤੁਹਾਨੂੰ ਤੁਹਾਡਾ ਕੋਨਫੀਡੈਂਸ ਵਧਾ ਵਧਾਉਣ, ਤੁਹਾਨੂੰ ਚੇਂਜ ਕਰਨ, ਤੁਹਾਡੇ 'ਚ ਪੋਜ਼ੀਟਿਵ ਚੇਂਜਿਸ ਲੈ ਕੇ ਆਉਣ। ਕਿਉਂਕਿ ਜਦੋਂ ਤੁਸੀਂ ਇੱਕ ਬੁੱਕ ਦੇ ਵਿੱਚੋਂ, ਕਿਸੇ ਪੋਜ਼ੀਟਿਵ ਬੁੱਕ 'ਚੋਂ ਕੁਛ ਚੰਗਾ ਪੜ੍ਹ ਕੇ ਸੌਂਗੇ ਨਾ, ਉਹ ਰਾਤੋਂ ਰਾਤ ਤੁਹਾਡੇ ਦਿਮਾਗ ਦੇ ਵਿੱਚੋਂ ਤੁਹਾਡੇ ਸਬਕੌਂਸ਼ੀਅਸ 'ਚ ਵੀ ਜਾਣਾ ਹੈਗਾ। ਜੇ ਤੁਸੀਂ ਕੁਛ ਵਾਇਲੈਂਟ ਪੜ੍ਹ ਕੇ ਸੌਂਦੇ ਹੋ, ਹੋਰਰ ਪੜ੍ਹ ਕੇ ਸੌਂਦੇ ਹੋ, ਤਾਂ ਤੁਹਾਡਾ ਬਿਹੇਵੀਅਰ ਉਵੇਂ ਦਾ ਹੋਣਾ ਸ਼ੁਰੂ ਹੋ ਜਾਂਦਾ, ਹੈ ਨਾ।
ਇਸ ਲਈ ਕੋਈ ਚੰਗੇ ਵਿਸ਼ੇ ਦੀਆਂ ਕਿਤਾਬਾਂ ਚੂਜ਼ ਕਰੋ ਜਿਨ੍ਹਾਂ ਨੂੰ ਤੁਸੀਂ ਪੜ੍ਹੋ। ਬੁੱਕ ਲੈਣ ਤੋਂ ਪਹਿਲਾਂ ਇਹ ਨਾ ਸੋਚਿਆ ਕਰੋ ਕਿ ਤੁਸੀਂ ਇੱਕ ਬੁੱਕ ਵੀ ਬਹੁਤ ਛੇਤੀ ਕੰਪਲੀਟ ਕਰਨੀ ਹੈ। ਜਿੰਨੀ ਤੁਸੀਂ ਕਾਹਲੀ ਕਰੋਗੇ, ਉਨਾ ਤੁਸੀਂ ਉਹਦੀ ਅਸਲੀਅਤ ਤੋਂ ਦੂਰ ਰਹਿ ਜਾਓਗੇ। ਜਦੋਂ ਤੁਸੀਂ ਉਹਨੂੰ ਹੌਲੀ ਹੌਲੀ ਕੰਪਲੀਟ ਕਰੋਗੇ, ਉਹਨੂੰ ਤੁਸੀਂ ਗ੍ਰੈਸਪ ਕਰੋਗੇ, ਉਹ ਤੁਹਾਡੇ ਅੰਦਰ ਉਤਰੂਗੀ ਹੌਲੀ ਹੌਲੀ ਉਹ ਕਿਤਾਬ। ਇਸ ਲਈ ਚੰਗੇ ਵਿਸ਼ਿਆਂ 'ਤੇ ਕਿਤਾਬਾਂ ਪੜ੍ਹਨ ਦੀ ਆਦਤ ਪਾ ਲਓ, ਇਹ ਤੁਹਾਡੀ ਬਹੁਤ ਹੈਲਪ ਕਰਨਗੀਆਂ। ਮੈਂ ਨੈਕਸਟ ਵੀਡੀਓ 'ਚ ਵੀ ਇੱਕ ਕਿਤਾਬਾਂ ਬਾਰੇ ਹੋਰ ਗੱਲ ਦੱਸੂੰਗੀ, ਨੈਕਸਟ ਵੀਡੀਓ ਦੇਖ ਲਿਓ।